ਸਤਿ ਸ਼੍ਰੀ ਅਕਾਲ ਜੀ, On Air ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਪਿਛਲੇ ਕੁਝ ਦਿਨਾਂ ਤੋਂ ਤੁਸੀਂ ਸੁਰਖੀਆਂ ਦਾ ਹਿੱਸਾ ਦੇਖ ਰਹੇ ਹੋ ਸਲਮਾਨ ਖਾਨ ਨੂੰ, ਕਿਉਂਕਿ ਬਾਲੀਵੁੱਡ ਦੇ ਵੱਡੇ ਐਕਟਰ ਦੇ ਘਰ ਦੇ ਉੱਪਰ ਹਮਲਾ ਹੁੰਦਾ ਹੈ, 5 ਰਾਊਂਡ ਫਾਇਰਿੰਗ ਕੀਤੀ ਜਾਂਦੀ ਹੈ, ਪਰ ਇਹ ਫਾਇਰਿੰਗ ਆਖਿਰ ਕਿਹਨੇ ਕੀਤੀ ਹੈ ਇਸ ਦਾ ਖੁਲਾਸਾ ਹਾਲੇ ਤੱਕ ਨਹੀਂ ਹੋਇਆ, ਕਿਉਂਕਿ ਬਿਸ਼ਨੋਈ ਹੁਣਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਜ਼ਿੰਮੇਵਾਰੀ ਹੈ ਜਿਹੜੀ ਉਹ ਲੈ ਲਈ ਗਈ ਹੈ, ਪਰ ਹਰ ਵਾਰ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਜ਼ਿੰਮੇਵਾਰੀ ਲੈ ਲਈ ਜਾਂਦੀ ਹੈ ਤੇ ਅਖੀਰ ਨਤੀਜਾ ਕੁਝ ਨਹੀਂ ਨਿਕਲਦਾ। ਪਰ ਇਸ ਵਾਰ ਮੁੰਬਈ ਦੀ ਕ੍ਰਾਈਮ ਬ੍ਰਾਂਚ ਹੈ ਜਿਹੜੀ, ਉਹਦੇ ਪੈਰ ਬਹੁਤ ਜ਼ਿਆਦਾ ਕਾਲੇ ਸਨ ਤੇ ਉਹਨਾਂ ਨੇ ਦੱਬੇ ਪੈਰੀ ਜਿਹੜੇ ਸ਼ੂਟਰ ਨੇ ਉਹ ਦਬੋਚ ਲਏ ਨੇ। ਤੁਹਾਨੂੰ ਦੱਸ ਦਈਏ ਕਿ ਗੁਜਰਾਤ ਦੇ ਕੱਛ ਤੋਂ ਕੱਲ ਮੁੰਬਈ ਦੀ ਕ੍ਰਾਈਮ ਬ੍ਰਾਂਚ ਦੇ ਵੱਲੋਂ ਦੋ ਸ਼ੂਟਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਉਹੀ ਸ਼ੂਟਰ ਨੇ ਜਿਹੜੇ ਕਿ ਬਾਈਕ ਤੇ ਸਵਾਰ ਹੋ ਕੇ ਆਏ ਸਨ, ਜਿਨ੍ਹਾਂ ਨੇ ਸਲਮਾਨ ਖਾਨ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ। ਸੋ ਤੁਹਾਨੂੰ ਦੱਸ ਦਈਏ ਕਿ ਸੀਸੀਟੀਵੀ ਦੇ ਰਾਹੀਂ ਦੋਨਾਂ ਦੀ ਪਹਿਚਾਣ ਹੈ ਜਿਹੜੀ ਹੋਈ ਸੀ, ਜਿਸ ਤੋਂ ਬਾਅਦ ਕੱਲ ਮੁੰਬਈ ਦੀ ਕ੍ਰਾਈਮ ਬ੍ਰਾਂਚ ਨੂੰ ਇਹ ਕੇਸ ਦੇ ਦਿੱਤਾ ਗਿਆ ਸੀ। ਕੱਲ ਦੇਰ ਰਾਤ ਮੁੰਬਈ ਦੀ ਕ੍ਰਾਈਮ ਬ੍ਰਾਂਚ ਦੇ ਵੱਲੋਂ ਇਨਵੈਸਟੀਗੇਸ਼ਨ ਕਰਦਿਆਂ ਇਹ ਦੋਨੋਂ ਸ਼ੂਟਰ ਨੇ ਜਿਹੜੇ ਉਹ ਗ੍ਰਿਫਤਾਰ ਕਰ ਲਏ ਗਏ। ਤੁਹਾਨੂੰ ਦੱਸ ਦਈਏ ਕਿ ਦੋਨਾਂ ਸ਼ੂਟਰਾਂ ਨੂੰ ਅੱਜ ਮੁੰਬਈ ਲੈ ਕੇ ਆਵੇਗੀ ਮੁੰਬਈ ਦੀ ਕ੍ਰਾਈਮ ਬ੍ਰਾਂਚ ਹੈ ਜਿਹੜੀ, ਮੁੰਬਈ ਦੀ ਪੁਲਿਸ ਹੈ, ਜਿਸ ਤੋਂ ਬਾਅਦ ਅਗਲੇਰੀ ਕਾਰਵਾਈ ਹੈ ਜਿਹੜੀ ਹੋਏਗੀ, ਜਾਂਚ ਹੈ ਜਿਹੜੀ ਉਹ ਕੀਤੀ ਜਾਏਗੀ। ਸੋ ਕੁਝ ਹੀ ਘੰਟਿਆਂ ਦੇ ਵਿੱਚ ਮੁੰਬਈ ਕ੍ਰਾਈਮ ਬ੍ਰਾਂਚ ਦੇ ਵੱਲੋਂ ਇੱਕ ਵੱਡੀ ਕਾਰਵਾਈ ਹੈ ਜਿਹੜੀ ਕੀਤੀ ਗਈ ਹੈ। ਹਾਲਾਂਕਿ ਪਹਿਲਾਂ ਹੋਏ ਕੁਝ ਮਾਮਲਿਆਂ ਦੇ ਵਿੱਚ ਗ੍ਰਿਫਤਾਰੀਆਂ ਨੇ ਜਿਹੜੀਆਂ ਉਹ ਕਾਫੀ ਦੇਰੀ ਨਾਲ ਹੁੰਦੀਆਂ, ਕਿਉਂਕਿ ਬਿਸ਼ਨੋਈ ਗਰੁੱਪ ਵੱਲੋਂ ਜਿੰਨੀਆਂ ਵੀ ਜ਼ਿੰਮੇਵਾਰੀਆਂ ਲਈਆਂ ਗਈਆਂ ਉਹ ਵੱਡੇ ਹਮਲੇ ਹਮੇਸ਼ਾ ਹੋਏ ਨੇ, ਛੋਟਾ ਹਮਲਾ ਨਹੀਂ ਕੀਤਾ ਗਿਆ। ਹਮੇਸ਼ਾ ਕਿਸੇ ਵੱਡੇ ਇਨਸਾਨ ਨੂੰ, ਵੱਡੇ ਵਿਅਕਤੀ ਨੂੰ ਟਾਰਗੇਟ ਹੈ ਜਿਹੜਾ ਉਹ ਕੀਤਾ ਜਾਂਦਾ ਹੈ। ਪਰ ਸਲਮਾਨ ਖਾਨ ਦੇ ਮਾਮਲੇ ਵਿੱਚ ਹੋਈ ਫਾਇਰਿੰਗ ਦੇ ਵਿੱਚ ਮੁੰਬਈ ਪੁਲਿਸ ਹੈ ਜਿਹੜੀ ਉਸਨੇ ਸਭ ਤੋਂ ਤੇਜ਼ ਕੰਮ ਕਰਦਿਆਂ ਕੱਲ ਦੇਰ ਰਾਤ ਦੋ ਸ਼ੂਟਰਾਂ ਨੂੰ ਮੁੰਬਈ ਦੇ ਕੱਛ ਤੋਂ ਗ੍ਰਿਫਤਾਰ ਹੈ ਜਿਹੜਾ ਕਰ ਲਿਆ ਤੇ ਅੱਜ ਉਹਨਾਂ ਨੂੰ ਮੁੰਬਈ ਲੈ ਕੇ ਆਵੇਗੀ, ਜਿਸ ਤੋਂ ਬਾਅਦ ਅਗਲੇਰੀ ਜਾਂਚ ਹੋਏਗੀ, ਜਿਸ ਤੋਂ ਬਾਅਦ ਹੋਰ ਜਿਹੜੀਆਂ ਨੇ ਫਾਈਲਾਂ ਉਹ ਖੁੱਲਣਗੀਆਂ ਤੇ ਰਿਕਾਰਡ ਚੈੱਕ ਕੀਤੇ ਜਾਣਗੇ ਕਿ ਕੀ ਇਹਨਾਂ ਦੇ ਕੋਈ ਅਪਰਾਧਿਕ ਰਿਕਾਰਡ ਨੇ ਜਾਂ ਫਿਰ ਇਹ ਹਾਲੇ ਇਸ ਕੰਮ ਦੇ ਵਿੱਚ ਨਵੇਂ ਨੇ। ਸੋ ਤੁਹਾਨੂੰ ਦੱਸ ਦਈਏ ਕਿ ਸਲਮਾਨ ਖਾਨ ਦੇ ਘਰ ਦੇ ਉੱਪਰ 5 ਰਾਊਂਡ ਫਾਇਰਿੰਗ ਹੈ ਜਿਹੜੀ ਕੀਤੀ ਗਈ ਹੈ। ਇਹ ਫਾਇਰਿੰਗ ਜਿਹੜੀ ਕੀਤੀ ਗਈ ਹੈ, ਇਹ ਤੁਹਾਨੂੰ ਦੱਸ ਦਈਏ ਫਾਇਰਿੰਗ ਇਹ ਬਿਲਕੁਲ ਉਸ ਕੰਧ ਦੇ ਉੱਪਰ ਕੀਤੀ ਗਈ ਹੈ ਜਿੱਥੇ ਬਾਲਕੋਨੀ ਦੇ ਵਿੱਚ ਖੜ ਕੇ ਸਲਮਾਨ ਖਾਨ ਆਪਣੇ ਫੈਨਸ ਦੇ ਨਾਲ ਮੁਲਾਕਾਤ ਕਰਦੇ ਨੇ, ਆਪਣੇ ਫੈਨਸ ਨੂੰ ਦੇਖਦੇ ਨੇ ਤੇ ਫੈਨਸ ਉਹਨਾਂ ਨੂੰ ਦੇਖ ਸਕਦੇ ਨੇ। ਸੋ ਇੱਕ ਟਾਰਗੇਟ ਹੈ ਜਿਹੜਾ ਮਿੱਥਿਆ ਗਿਆ ਸੀ, ਜਿਸ ਦੇ ਤਹਿਤ ਇਹ ਸਾਰੀ ਕਾਰਵਾਈ ਕੀਤੀ ਗਈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਸਲਮਾਨ ਖਾਨ ਨੂੰ Y+ ਦੀ ਜਿਹੜੀ ਸੁਰੱਖਿਆ ਉਹ ਪਹਿਲਾਂ ਤੋਂ ਹੀ ਮੁਹੱਈਆ ਕਰਵਾਈ ਗਈ ਹੈ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਸਲਮਾਨ ਖਾਨ ਨੂੰ ਧਮਕੀਆਂ ਮਿਲ ਰਹੀਆਂ ਸਨ, ਲਗਾਤਾਰ ਉਹਨਾਂ ਦੇ ਫਾਦਰ ਸਾਹਿਬ ਨੂੰ ਵੀ ਇੱਕ ਲੈਟਰ ਮਿਲਿਆ ਸੀ, ਧਮਕੀ ਭਰਿਆ ਪੱਤਰ ਮਿਲਿਆ ਸੀ। ਇਸ ਤੋਂ ਇਲਾਵਾ ਈਮੇਲਾਂ ਦੇ ਜ਼ਰੀਏ ਵੀ ਸਲਮਾਨ ਖਾਨ ਨੂੰ ਧਮਕੀਆਂ ਨੇ ਜਿਹੜੀਆਂ ਲਗਾਤਾਰ ਦਿੱਤੀਆਂ ਜਾ ਰਹੀਆਂ, ਜਿਸ ਤੋਂ ਬਾਅਦ ਸੁਰੱਖਿਆ ਮੁਹੱਈਆ ਕਰਵਾਈ ਗਈ ਹੈ। ਤੇ ਜਦੋਂ 5 ਰਾਊਂਡ ਫਾਇਰਿੰਗ ਹੈ ਜਿਹੜੀ ਉਹ ਸ਼ੂਟਰਾਂ ਵੱਲੋਂ ਕੀਤੀ ਜਾਂਦੀ ਹੈ ਤਾਂ ਮੁੰਬਈ ਦੀ ਕ੍ਰਾਈਮ ਬ੍ਰਾਂਚ, ਮੁੰਬਈ ਦੀ ਪੁਲਿਸ ਹੈ ਜਿਹੜੀ ਉਹ ਚੌਕਸ ਹੋ ਜਾਂਦੀ ਹੈ। ਤੁਰੰਤ ਸਲਮਾਨ ਖਾਨ ਦੇ ਘਰ ਨੂੰ ਸੁਰੱਖਿਆ ਦੇ ਲਈ ਘੇਰ ਲਿਆ ਜਾਂਦਾ ਹੈ ਤੇ ਨਾਲ ਨਾਲ ਅਗਲੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਵੱਡੀ ਕਾਰਵਾਈ ਹੈ, ਦੋ ਸ਼ੂਟਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਿਹੜੇ ਕਿ ਬਾਈਕ ਤੇ ਸਵਾਰ ਹੋ ਕੇ ਆਏ ਸਨ। ਸੀਸੀਟੀਵੀ ਦੇ ਆਧਾਰ ਤੇ ਇਹਨਾਂ ਦੀ ਜਿਹੜੀ ਪੁੱਛ ਪੜਤਾਲ ਕੀਤੀ ਗਈ, ਸੀਸੀਟੀਵੀ ਦੇ ਆਧਾਰ ਤੇ ਇਹਨਾਂ ਦੀ ਜਾਂਚ ਕਰਨ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਹੈ ਜਿਹੜਾ ਉਹ ਕੀਤਾ ਗਿਆ ਤੇ ਅੱਜ ਮੁੰਬਈ ਪੁਲਿਸ ਇਹਨਾਂ ਨੂੰ ਮੁੰਬਈ ਲੈ ਕੇ ਆਵੇਗੀ। ਮੈਂ ਹਾਂ ਪ੍ਰਭ ਸਿੱਧੂ ਤੇ ਪਿਛਲੇ ਕੁਝ ਦਿਨਾਂ ਤੋਂ ਤੁਸੀਂ ਸੁਰਖੀਆਂ ਦਾ ਹਿੱਸਾ ਦੇਖ ਰਹੇ ਹੋ ਸਲਮਾਨ ਖਾਨ ਨੂੰ, ਕਿਉਂਕਿ ਬਾਲੀਵੁੱਡ ਦੇ ਵੱਡੇ ਐਕਟਰ ਦੇ ਘਰ ਦੇ ਉੱਪਰ ਹਮਲਾ ਹੁੰਦਾ ਹੈ, 5 ਰਾਊਂਡ ਫਾਇਰਿੰਗ ਕੀਤੀ ਜਾਂਦੀ ਹੈ, ਪਰ ਇਹ ਫਾਇਰਿੰਗ ਆਖਿਰ ਕਿਹਨੇ ਕੀਤੀ ਹੈ ਇਸ ਦਾ ਖੁਲਾਸਾ ਹਾਲੇ ਤੱਕ ਨਹੀਂ ਹੋਇਆ, ਕਿਉਂਕਿ ਬਿਸ਼ਨੋਈ ਹੁਣਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਜ਼ਿੰਮੇਵਾਰੀ ਹੈ ਜਿਹੜੀ ਉਹ ਲੈ ਲਈ ਗਈ ਹੈ। ਪਰ ਹਰ ਵਾਰ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਜ਼ਿੰਮੇਵਾਰੀ ਲੈ ਲਈ ਜਾਂਦੀ ਹੈ ਤੇ ਅਖੀਰ ਨਤੀਜਾ ਕੁਝ ਨਹੀਂ ਨਿਕਲਦਾ। ਪਰ ਇਸ ਵਾਰ ਮੁੰਬਈ ਦੀ ਕ੍ਰਾਈਮ ਬ੍ਰਾਂਚ ਹੈ ਜਿਹੜੀ ਉਹਦੇ ਪੈਰ ਬਹੁਤ ਜ਼ਿਆਦਾ ਕਾਲੇ ਸਨ ਤੇ ਉਹਨਾਂ ਨੇ ਦੱਬੇ ਪੈਰੀ ਜਿਹੜੇ ਸ਼ੂਟਰ ਨੇ ਉਹ ਦਬੋਚ ਲਏ ਨੇ। ਤੁਹਾਨੂੰ ਦੱਸ ਦਈਏ ਕਿ ਗੁਜਰਾਤ ਦੇ ਕੱਛ ਤੋਂ ਕੱਲ ਮੁੰਬਈ ਦੀ ਕ੍ਰਾਈਮ ਬ੍ਰਾਂਚ ਦੇ ਵੱਲੋਂ ਦੋ ਸ਼ੂਟਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਉਹੀ ਸ਼ੂਟਰ ਨੇ ਜਿਹੜੇ ਕਿ ਬਾਈਕ ਤੇ ਸਵਾਰ ਹੋ ਕੇ ਆਏ ਸਨ, ਜਿਨ੍ਹਾਂ ਨੇ ਸਲਮਾਨ ਖਾਨ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ। ਸੋ ਤੁਹਾਨੂੰ ਦੱਸ ਦਈਏ ਕਿ ਸੀਸੀਟੀਵੀ ਦੇ ਰਾਹੀਂ ਦੋਨਾਂ ਦੀ ਪਹਿਚਾਣ ਹੈ ਜਿਹੜੀ ਹੋਈ ਸੀ, ਜਿਸ ਤੋਂ ਬਾਅਦ ਕੱਲ ਮੁੰਬਈ ਦੀ ਕ੍ਰਾਈਮ ਬ੍ਰਾਂਚ ਨੂੰ ਇਹ ਕੇਸ ਦੇ ਦਿੱਤਾ ਗਿਆ ਸੀ। ਕੱਲ ਦੇਰ ਰਾਤ ਮੁੰਬਈ ਦੀ ਕ੍ਰਾਈਮ ਬ੍ਰਾਂਚ ਦੇ ਵੱਲੋਂ ਇਨਵੈਸਟੀਗੇਸ਼ਨ ਕਰਦਿਆਂ ਇਹ ਦੋਨੋਂ ਸ਼ੂਟਰ ਨੇ ਜਿਹੜੇ ਉਹ ਗ੍ਰਿਫਤਾਰ ਕਰ ਲਏ ਗਏ। ਤੁਹਾਨੂੰ ਦੱਸ ਦਈਏ ਕਿ ਦੋਨਾਂ ਸ਼ੂਟਰਾਂ ਨੂੰ ਅੱਜ ਮੁੰਬਈ ਲੈ ਕੇ ਆਵੇਗੀ ਮੁੰਬਈ ਦੀ ਕ੍ਰਾਈਮ ਬ੍ਰਾਂਚ ਹੈ ਜਿਹੜੀ, ਮੁੰਬਈ ਦੀ ਪੁਲਿਸ ਹੈ, ਜਿਸ ਤੋਂ ਬਾਅਦ ਅਗਲੇਰੀ ਕਾਰਵਾਈ ਹੈ ਜਿਹੜੀ ਹੋਏਗੀ, ਜਾਂਚ ਹੈ ਜਿਹੜੀ ਉਹ ਕੀਤੀ ਜਾਏਗੀ। ਸੋ ਕੁਝ ਹੀ ਘੰਟਿਆਂ ਦੇ ਵਿੱਚ ਮੁੰਬਈ ਕ੍ਰਾਈਮ ਬ੍ਰਾਂਚ ਦੇ ਵੱਲੋਂ ਇੱਕ ਵੱਡੀ ਕਾਰਵਾਈ ਹੈ ਜਿਹੜੀ ਕੀਤੀ ਗਈ ਹੈ। ਹਾਲਾਂਕਿ ਪਹਿਲਾਂ ਹੋਏ ਕੁਝ ਮਾਮਲਿਆਂ ਦੇ ਵਿੱਚ ਗ੍ਰਿਫਤਾਰੀਆਂ ਨੇ ਜਿਹੜੀਆਂ ਉਹ ਕਾਫੀ ਦੇਰੀ ਨਾਲ ਹੁੰਦੀਆਂ, ਕਿਉਂਕਿ ਬਿਸ਼ਨੋਈ ਗਰੁੱਪ ਵੱਲੋਂ ਜਿੰਨੀਆਂ ਵੀ ਜ਼ਿੰਮੇਵਾਰੀਆਂ ਲਈਆਂ ਗਈਆਂ ਉਹ ਵੱਡੇ ਹਮਲੇ ਹਮੇਸ਼ਾ ਹੋਏ ਨੇ, ਛੋਟਾ ਹਮਲਾ ਨਹੀਂ ਕੀਤਾ ਗਿਆ। ਹਮੇਸ਼ਾ ਕਿਸੇ ਵੱਡੇ ਇਨਸਾਨ ਨੂੰ, ਵੱਡੇ ਵਿਅਕਤੀ ਨੂੰ ਟਾਰਗੇਟ ਹੈ ਜਿਹੜਾ ਉਹ ਕੀਤਾ ਜਾਂਦਾ ਹੈ। ਪਰ ਸਲਮਾਨ ਖਾਨ ਦੇ ਮਾਮਲੇ ਵਿੱਚ ਹੋਈ ਫਾਇਰਿੰਗ ਦੇ ਵਿੱਚ ਮੁੰਬਈ ਪੁਲਿਸ ਹੈ ਜਿਹੜੀ ਉਸਨੇ ਸਭ ਤੋਂ ਤੇਜ਼ ਕੰਮ ਕਰਦਿਆਂ ਕੱਲ ਦੇਰ ਰਾਤ ਦੋ ਸ਼ੂਟਰਾਂ ਨੂੰ ਮੁੰਬਈ ਦੇ ਕੱਛ ਤੋਂ ਗ੍ਰਿਫਤਾਰ ਹੈ ਜਿਹੜਾ ਕਰ ਲਿਆ ਤੇ ਅੱਜ ਉਹਨਾਂ ਨੂੰ ਮੁੰਬਈ ਲੈ ਕੇ ਆਵੇਗੀ, ਜਿਸ ਤੋਂ ਬਾਅਦ ਅਗਲੇਰੀ ਜਾਂਚ ਹੋਏਗੀ, ਜਿਸ ਤੋਂ ਬਾਅਦ ਹੋਰ ਜਿਹੜੀਆਂ ਨੇ ਫਾਈਲਾਂ ਉਹ ਖੁੱਲਣਗੀਆਂ ਤੇ ਰਿਕਾਰਡ ਚੈੱਕ ਕੀਤੇ ਜਾਣਗੇ ਕਿ ਕੀ ਇਹਨਾਂ ਦੇ ਕੋਈ ਅਪਰਾਧਿਕ ਰਿਕਾਰਡ ਨੇ ਜਾਂ ਫਿਰ ਇਹ ਹਾਲੇ ਇਸ ਕੰਮ ਦੇ ਵਿੱਚ ਨਵੇਂ ਨੇ। ਸੋ ਤੁਹਾਨੂੰ ਦੱਸ ਦਈਏ ਕਿ ਸਲਮਾਨ ਖਾਨ ਦੇ ਘਰ ਦੇ ਉੱਪਰ 5 ਰਾਉਂਡ ਫਾਇਰਿੰਗ ਹੈ ਜਿਹੜੀ ਕੀਤੀ ਗਈ ਹੈ। ਇਹ ਫਾਇਰਿੰਗ ਜਿਹੜੀ ਕੀਤੀ ਗਈ ਹੈ, ਇਹ ਤੁਹਾਨੂੰ ਦੱਸ ਦਈਏ ਫਾਇਰਿੰਗ ਇਹ ਬਿਲਕੁਲ ਉਸ ਕੰਧ ਦੇ ਉੱਪਰ ਕੀਤੀ ਗਈ ਹੈ ਜਿੱਥੇ ਬਾਲਕੋਨੀ ਦੇ ਵਿੱਚ ਖੜ ਕੇ ਸਲਮਾਨ ਖਾਨ ਆਪਣੇ ਫੈਨਸ ਦੇ ਨਾਲ ਮੁਲਾਕਾਤ ਕਰਦੇ ਨੇ, ਆਪਣੇ ਫੈਨਸ ਨੂੰ ਦੇਖਦੇ ਨੇ ਤੇ ਫੈਨਸ ਉਹਨਾਂ ਨੂੰ ਦੇਖ ਸਕਦੇ ਨੇ। ਸੋ ਇੱਕ ਟਾਰਗੇਟ ਹੈ ਜਿਹੜਾ ਮਿੱਥਿਆ ਗਿਆ ਸੀ, ਜਿਸ ਦੇ ਤਹਿਤ ਇਹ ਸਾਰੀ ਕਾਰਵਾਈ ਕੀਤੀ ਗਈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਸਲਮਾਨ ਖਾਨ ਨੂੰ Y+ ਦੀ ਜਿਹੜੀ ਸੁਰੱਖਿਆ ਹੈ ਉਹ ਪਹਿਲਾਂ ਤੋਂ ਹੀ ਮੁਹੱਈਆ ਕਰਵਾਈ ਗਈ ਹੈ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਸਲਮਾਨ ਖਾਨ ਨੂੰ ਧਮਕੀਆਂ ਮਿਲ ਰਹੀਆਂ ਸਨ। ਲਗਾਤਾਰ ਉਹਨਾਂ ਦੇ ਫਾਦਰ ਸਾਹਿਬ ਨੂੰ ਵੀ ਇੱਕ ਲੈਟਰ ਮਿਲਿਆ ਸੀ, ਧਮਕੀ ਭਰਿਆ ਪੱਤਰ ਮਿਲਿਆ ਸੀ। ਇਸ ਤੋਂ ਇਲਾਵਾ ਈਮੇਲਾਂ ਦੇ ਜ਼ਰੀਏ ਵੀ ਸਲਮਾਨ ਖਾਨ ਨੂੰ ਧਮਕੀਆਂ ਨੇ ਜਿਹੜੀਆਂ ਲਗਾਤਾਰ ਦਿੱਤੀਆਂ ਜਾ ਰਹੀਆਂ, ਜਿਸ ਤੋਂ ਬਾਅਦ ਸੁਰੱਖਿਆ ਮੁਹੱਈਆ ਕਰਵਾਈ ਗਈ ਹੈ। ਤੇ ਜਦੋਂ 5 ਰਾਉਂਡ ਫਾਇਰਿੰਗ ਹੈ ਜਿਹੜੀ ਉਹ ਸ਼ੂਟਰਾਂ ਵੱਲੋਂ ਕੀਤੀ ਜਾਂਦੀ ਹੈ ਤਾਂ ਮੁੰਬਈ ਦੀ ਕ੍ਰਾਈਮ ਬ੍ਰਾਂਚ, ਮੁੰਬਈ ਦੀ ਪੁਲਿਸ ਹੈ ਜਿਹੜੀ ਉਹ ਚੌਕਸ ਹੋ ਜਾਂਦੀ ਹੈ। ਤੁਰੰਤ ਸਲਮਾਨ ਖਾਨ ਦੇ ਘਰ ਨੂੰ ਸੁਰੱਖਿਆ ਦੇ ਲਈ ਘੇਰ ਲਿਆ ਜਾਂਦਾ ਹੈ ਤੇ ਨਾਲ ਨਾਲ ਅਗਲੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਵੱਡੀ ਕਾਰਵਾਈ ਹੈ, ਦੋ ਸ਼ੂਟਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਿਹੜੇ ਕਿ ਬਾਈਕ ਤੇ ਸਵਾਰ ਹੋ ਕੇ ਆਏ ਸਨ। ਸੀਸੀਟੀਵੀ ਦੇ ਆਧਾਰ ਤੇ ਇਹਨਾਂ ਦੀ ਜਿਹੜੀ ਪੁੱਛ ਪੜਤਾਲ ਕੀਤੀ ਗਈ, ਸੀਸੀਟੀਵੀ ਦੇ ਆਧਾਰ ਤੇ ਇਹਨਾਂ ਦੀ ਜਾਂਚ ਕਰਨ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਹੈ ਜਿਹੜਾ ਉਹ ਕੀਤਾ ਗਿਆ ਤੇ ਅੱਜ ਮੁੰਬਈ ਪੁਲਿਸ ਇਹਨਾਂ ਨੂੰ ਮੁੰਬਈ ਲੈ ਕੇ ਆਵੇਗੀ। ਮੈਂ ਹਾਂ ਪ੍ਰਭ ਸਿੱਧੂ ਤੇ ਪਿਛਲੇ ਕੁਝ ਦਿਨਾਂ ਤੋਂ ਤੁਸੀਂ ਸੁਰਖੀਆਂ ਦਾ ਹਿੱਸਾ ਦੇਖ ਰਹੇ ਹੋ ਸਲਮਾਨ ਖਾਨ ਨੂੰ, ਕਿਉਂਕਿ ਬਾਲੀਵੁੱਡ ਦੇ ਵੱਡੇ ਐਕਟਰ ਦੇ ਘਰ ਦੇ ਉੱਪਰ ਹਮਲਾ ਹੁੰਦਾ ਹੈ, 5 ਰਾਉਂਡ ਫਾਇਰਿੰਗ ਕੀਤੀ ਜਾਂਦੀ ਹੈ, ਪਰ ਇਹ ਫਾਇਰਿੰਗ ਆਖਿਰ ਕਿਹਨੇ ਕੀਤੀ ਹੈ ਇਸ ਦਾ ਖੁਲਾਸਾ ਹਾਲੇ ਤੱਕ ਨਹੀਂ ਹੋਇਆ, ਕਿਉਂਕਿ ਬਿਸ਼ਨੋਈ ਹੁਣਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਜ਼ਿੰਮੇਵਾਰੀ ਹੈ ਜਿਹੜੀ ਉਹ ਲੈ ਲਈ ਗਈ ਹੈ। ਪਰ ਹਰ ਵਾਰ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਜ਼ਿੰਮੇਵਾਰੀ ਲੈ ਲਈ ਜਾਂਦੀ ਹੈ ਤੇ ਅਖੀਰ ਨਤੀਜਾ ਕੁਝ ਨਹੀਂ ਨਿਕਲਦਾ। ਪਰ ਇਸ ਵਾਰ ਮੁੰਬਈ ਦੀ ਕ੍ਰਾਈਮ ਬ੍ਰਾਂਚ ਹੈ ਜਿਹੜੀ ਉਹਦੇ ਪੈਰ ਬਹੁਤ ਜ਼ਿਆਦਾ ਕਾਲੇ ਸਨ ਤੇ ਉਹਨਾਂ ਨੇ ਦੱਬੇ ਪੈਰੀ ਜਿਹੜੇ ਸ਼ੂਟਰ ਨੇ ਉਹ ਦਬੋਚ ਲਏ ਨੇ। ਤੁਹਾਨੂੰ ਦੱਸ ਦਈਏ ਕਿ ਗੁਜਰਾਤ ਦੇ ਕੱਛ ਤੋਂ ਕੱਲ ਮੁੰਬਈ ਦੀ ਕ੍ਰਾਈਮ ਬ੍ਰਾਂਚ ਦੇ ਵੱਲੋਂ ਦੋ ਸ਼ੂਟਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਉਹੀ ਸ਼ੂਟਰ ਨੇ ਜਿਹੜੇ ਕਿ ਬਾਈਕ ਤੇ ਸਵਾਰ ਹੋ ਕੇ ਆਏ ਸਨ, ਜਿਨ੍ਹਾਂ ਨੇ ਸਲਮਾਨ ਖਾਨ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ। ਸੋ ਤੁਹਾਨੂੰ ਦੱਸ ਦਈਏ ਕਿ ਸੀਸੀਟੀਵੀ ਦੇ ਰਾਹੀਂ ਦੋਨਾਂ ਦੀ ਪਹਿਚਾਣ ਹੈ ਜਿਹੜੀ ਹੋਈ ਸੀ, ਜਿਸ ਤੋਂ ਬਾਅਦ ਕੱਲ ਮੁੰਬਈ ਦੀ ਕ੍ਰਾਈਮ ਬ੍ਰਾਂਚ ਨੂੰ ਇਹ ਕੇਸ ਦੇ ਦਿੱਤਾ ਗਿਆ ਸੀ। ਕੱਲ ਦੇਰ ਰਾਤ ਮੁੰਬਈ ਦੀ ਕ੍ਰਾਈਮ ਬ੍ਰਾਂਚ ਦੇ ਵੱਲੋਂ ਇਨਵੈਸਟੀਗੇਸ਼ਨ ਕਰਦਿਆਂ ਇਹ ਦੋਨੋਂ ਸ਼ੂਟਰ ਨੇ ਜਿਹੜੇ ਉਹ ਗ੍ਰਿਫਤਾਰ ਕਰ ਲਏ ਗਏ। ਤੁਹਾਨੂੰ ਦੱਸ ਦਈਏ ਕਿ ਦੋਨਾਂ ਸ਼ੂਟਰਾਂ ਨੂੰ ਅੱਜ ਮੁੰਬਈ ਲੈ ਕੇ ਆਵੇਗੀ ਮੁੰਬਈ ਦੀ ਕ੍ਰਾਈਮ ਬ੍ਰਾਂਚ ਹੈ ਜਿਹੜੀ, ਮੁੰਬਈ ਦੀ ਪੁਲਿਸ ਹੈ, ਜਿਸ ਤੋਂ ਬਾਅਦ ਅਗਲੇਰੀ ਕਾਰਵਾਈ ਹੈ ਜਿਹੜੀ ਹੋਏਗੀ, ਜਾਂਚ ਹੈ ਜਿਹੜੀ ਉਹ ਕੀਤੀ ਜਾਏਗੀ। ਸੋ ਕੁਝ ਹੀ ਘੰਟਿਆਂ ਦੇ ਵਿੱਚ ਮੁੰਬਈ ਕ੍ਰਾਈਮ ਬ੍ਰਾਂਚ ਦੇ ਵੱਲੋਂ ਇੱਕ ਵੱਡੀ ਕਾਰਵਾਈ ਹੈ ਜਿਹੜੀ ਕੀਤੀ ਗਈ ਹੈ। ਹਾਲਾਂਕਿ ਪਹਿਲਾਂ ਹੋਏ ਕੁਝ ਮਾਮਲਿਆਂ ਦੇ ਵਿੱਚ ਗ੍ਰਿਫਤਾਰੀਆਂ ਨੇ ਜਿਹੜੀਆਂ ਉਹ ਕਾਫੀ ਦੇਰੀ ਨਾਲ ਹੁੰਦੀਆਂ, ਕਿਉਂਕਿ ਬਿਸ਼ਨੋਈ ਗਰੁੱਪ ਵੱਲੋਂ ਜਿੰਨੀਆਂ ਵੀ ਜ਼ਿੰਮੇਵਾਰੀਆਂ ਲਈਆਂ ਗਈਆਂ ਉਹ ਵੱਡੇ ਹਮਲੇ ਹਮੇਸ਼ਾ ਹੋਏ ਨੇ, ਛੋਟਾ ਹਮਲਾ ਨਹੀਂ ਕੀਤਾ ਗਿਆ। ਹਮੇਸ਼ਾ ਕਿਸੇ ਵੱਡੇ ਇਨਸਾਨ ਨੂੰ, ਵੱਡੇ ਵਿਅਕਤੀ ਨੂੰ ਟਾਰਗੇਟ ਹੈ ਜਿਹੜਾ ਉਹ ਕੀਤਾ ਜਾਂਦਾ ਹੈ। ਪਰ ਸਲਮਾਨ ਖਾਨ ਦੇ ਮਾਮਲੇ ਵਿੱਚ ਹੋਈ ਫਾਇਰਿੰਗ ਦੇ ਵਿੱਚ ਮੁੰਬਈ ਪੁਲਿਸ ਹੈ ਜਿਹੜੀ ਉਸਨੇ ਸਭ ਤੋਂ ਤੇਜ਼ ਕੰਮ ਕਰਦਿਆਂ ਕੱਲ ਦੇਰ ਰਾਤ ਦੋ ਸ਼ੂਟਰਾਂ ਨੂੰ ਮੁੰਬਈ ਦੇ ਕੱਛ ਤੋਂ ਗ੍ਰਿਫਤਾਰ ਹੈ ਜਿਹੜਾ ਕਰ ਲਿਆ ਤੇ ਅੱਜ ਉਹਨਾਂ ਨੂੰ ਮੁੰਬਈ ਲੈ ਕੇ ਆਵੇਗੀ, ਜਿਸ ਤੋਂ ਬਾਅਦ ਅਗਲੇਰੀ ਜਾਂਚ ਹੋਏਗੀ, ਜਿਸ ਤੋਂ ਬਾਅਦ ਹੋਰ ਜਿਹੜੀਆਂ ਨੇ ਫਾਈਲਾਂ ਉਹ ਖੁੱਲਣਗੀਆਂ ਤੇ ਰਿਕਾਰਡ ਚੈੱਕ ਕੀਤੇ ਜਾਣਗੇ ਕਿ ਕੀ ਇਹਨਾਂ ਦੇ ਕੋਈ ਅਪਰਾਧਿਕ ਰਿਕਾਰਡ ਨੇ ਜਾਂ ਫਿਰ ਇਹ ਹਾਲੇ ਇਸ ਕੰਮ ਦੇ ਵਿੱਚ ਨਵੇਂ ਨੇ। ਸੋ ਤੁਹਾਨੂੰ ਦੱਸ ਦਈਏ ਕਿ ਸਲਮਾਨ ਖਾਨ ਦੇ ਘਰ ਦੇ ਉੱਪਰ 5 ਰਾਉਂਡ ਫਾਇਰਿੰਗ ਹੈ ਜਿਹੜੀ ਕੀਤੀ ਗਈ ਹੈ। ਇਹ ਫਾਇਰਿੰਗ ਜਿਹੜੀ ਕੀਤੀ ਗਈ ਹੈ, ਇਹ ਤੁਹਾਨੂੰ ਦੱਸ ਦਈਏ ਫਾਇਰਿੰਗ ਇਹ ਬਿਲਕੁਲ ਉਸ ਕੰਧ ਦੇ ਉੱਪਰ ਕੀਤੀ ਗਈ ਹੈ ਜਿੱਥੇ ਬਾਲਕੋਨੀ ਦੇ ਵਿੱਚ ਖੜ ਕੇ ਸਲਮਾਨ ਖਾਨ ਆਪਣੇ ਫੈਨਸ ਦੇ ਨਾਲ ਮੁਲਾਕਾਤ ਕਰਦੇ ਨੇ, ਆਪਣੇ ਫੈਨਸ ਨੂੰ ਦੇਖਦੇ ਨੇ ਤੇ ਫੈਨਸ ਉਹਨਾਂ ਨੂੰ ਦੇਖ ਸਕਦੇ ਨੇ। ਸੋ ਇੱਕ ਟਾਰਗੇਟ ਹੈ ਜਿਹੜਾ ਮਿੱਥਿਆ ਗਿਆ ਸੀ, ਜਿਸ ਦੇ ਤਹਿਤ ਇਹ ਸਾਰੀ ਕਾਰਵਾਈ ਕੀਤੀ ਗਈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਸਲਮਾਨ ਖਾਨ ਨੂੰ Y+ ਦੀ ਜਿਹੜੀ ਸੁਰੱਖਿਆ ਉਹ ਪਹਿਲਾਂ